आज म्ञनी बचंत बली श्री मान अमर शहीद बाबा दीप सिंह जी दी केवल स्थान ग्रंथ साहब जी महाराज जी की शरद छाया है पांच प्यारे साहबान अगवा हर साल की तरह नगर कीर्तन की संस्था हो रही है जो शहर के वक वक् बाजारा तो तुम्हारा होया शाम गुरुद्वारा किला लोहर साहब जी विखे सम्पन्न होगा यह नगर कीर्तन ਸਤ ਸਤ ਮੇਰੀ ਪੀਰ ਦੇ ਮਹਤ ਸਤ ਗੁਰੂ ਗੁਰੂ ਹਰਕੀਰ ਸਿੰਘ ਜੀ ਮਹਾਰਾਜ ਜੀ ਦੇ ਫਿਰ ਲੋਹੜ ਸਾਹਿਬ ਦੀ ਜਿਹੜੀ ਜੰਗ ਹੈ ਇਸ ਨੂੰ ਪਹਿਲੀ ਜੰਗ ਪਹਿਲੀ ਫਤਿਹ ਅਜੋਸਿਕਲ ਸੇ ਪੰਥ ਹੈ ਉਹ ਜਾਣਦਾ ਸਤਕਾਰ ਦਿੰਦਾ ਹੈ ਉਹ ਜਿਹੜਾ ਦਿਨ ਹੈ ਉਹ ਫਿਰ ਲੋਹੜ ਸਾਹਿਬ ਦੀ ਵਿੱਚ ਕੱਲ ਨੂੰ ਮਨਾਇਆ ਜਾਣਾ ਹੈ ਕਿ ਸਤ ਗੁਰਾਂ ਨੇ ਕੀਰੇ ਕਾਲ ਤੱਕ ਸਾਹਿਬ ਦੀ ਰਚਨਾ ਕਰਕੇ ਜੀ ਅਕੀਰ ਦੀ ਅੰਦਰ ਕਿਰਪਾਨਾ ਧਾਰਨ ਕਰਕੇ ਸਿੱਖਾਂ ਨੂੰ ਸ਼ਹਿਰਤਾਰੀ ਹੋਣ ਦੇ ਜਿਹੜੇ ਲੋਕੀ ਨਾਮੇ ਸੀ ਉਹ ਜਾਰੇ ਕੀਤੇ ਸਨ ਔਰ ਜਿਹੜੀ ਸਮਾਵੇ ਦੀ ਹਕਮਤ ਸੀ ਉਹ ਨੂੰ ਵੀ ਨਹੀਂ ਸਿਪਾਉਂਦਾ ਔਰ ਹਕੂਮਤ ਤੇ ਤੋਰ ਜਾ ਕੇ ਚੋਰਾਂ ਨੇ ਕਿ ਚੁਗਲੀ ਲਾਈ ਕਿ ਅੱਜ ਉਹਨਾਂ ਨੇ ਤੁਹਾਡਾ ਬਾਜ ਖੋਇਆ ਕੱਲ ਤੁਹਾਡੇ ਤਾਜ ਨੂੰ ਵੀ ਹੱਥ ਪਾਉਣਗੇ ਔਰ ਸਨ ਦੇ ਨੂੰ ਲੈ ਜੋ ਜੜਾਈ ਕਿ ਸ਼੍ਰੀ ਅਮਰਸਰ ਸਾਹਿਬ ਜੀ ਵੱਲ ਔਰ ਸਾਥਕਾ ਨੇ ਕਿਲਾ ਡੋਗੜ ਸਾਹਿਬ ਜੀ ਦੇ ਕੋਲ ਜਾ ਕੇ ਪਹਨਣ ਕਰਕੇ ਜਿਹੜੀ ਪਹਿਲੀ ਦਮ ਸੀ ਉਹ ਲੜੇ ਔਰ ਪਹਿਲੀ ਬੜੀ ਸ਼ਾਨਦਾਰ ਫਤਿਹ ਜਿਹਦੀ ਸੀ ਜੀਤ ਮਾਲਕਾਨ ਸਿੰਘ ਵਰਕੀ ਸਾਹਿਬ ਜੀ ਨੇ ਇਹ ਤਾਸਿਲ ਕੀਤੀ ਜੰਗ ਫਤਿਹ ਦੀ ਉਸ ਦਿਹਾੜੇ ਨੂੰ ਅ ਜਲਾਹਵਲ ਸਾਹਿਬ ਜੀ ਦੇ ਕੋਲ ਬਹੁਤ ਸਰਦਾ ਪੌਸਤਕਾਰ ਸਹਿਤ ਮਨਾਇਆ ਜਾਂਦਾ ਸਤਿਗੁਰਾਂ ਦੇ ਪਈ ਜੰਗ ਪਹਿਲੀ ਫਤਿਹ ਦੀਆਂ ਸਮੁੱਚੇ ਕਲਸਾ ਪੰਥ ਨੂੰ ਬਹੁਤ ਬਹੁਤ ਵਧਾਈਆਂ ਵਹਿਗੁਰੂ ਜੀ ਦਾ ਖਾਲਸਾ ਪੰਥ ਪੰਜਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਉਮੇਤਰ ਸ਼ਹਾਦਤ ਤੋਂ ਬਾਅਦ ਧੰਤੰਗ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਹ ਇੱਕ ਨਮੀ ਫਿਰਤ ਖਾਲਸਾ ਪੰਥ ਦੀ ਮੀਰੀ ਦਾ ਬੀਰੀ ਦੀ ਪਾਇ। ਔਰ ਸਤਗੁਰ ਜੀ ਨੇ ਜੰਗਾਂ ਜੋਧਾਂ ਵੀ ਸਾਰੀਆਂ ਲੜੀਆਂ ਤੇ ਸਾਰਿਆਂ ਵੀ ਸਤਗੁਰ ਜੀ ਨੇ ਫਤਿਹ ਵੀ ਪ੍ਰਾਪਤ ਕੀਤੀ। ਇਹ ਜਿਹੜਾ ਅੱਜ ਦਾ ਮਹਾਨ ਨਗਰ ਕੀਰਤਨ ਆ ਇਕੱਲਾ ਲੋਹਗੜ ਵਿਖੇ ਜਾ ਕੇ ਦੀ ਸਮਾਪਤੀ ਹੋਣੀ। ਜਿੱਥੇ ਸਤਗੁਰਾਂ ਨੇ ਪਹਿਲੀ ਲੜਾਈ ਬਿੱਡੀ ਬਾਝ ਛੱਡ ਕੇ ਤੇ ਦੁਸ਼ਮਣਾਂ ਨੂੰ ਚਣੇ ਵੀ ਚਵਾਏ ਤੇ ਉਸ ਲੜਾਈ ਵਿੱਚ ਖਾਲਸਾ ਪੰਥ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਪਹਿਲੀ ਪਤੈ ਦੀ ਹਾਸਿਲ ਕੀਤੀ। ਤੋਂ ਹਰ ਸਾਲ ਦੀ ਤਰ੍ਹਾਂ ਇਸ ਮਹਾਨ ਪਵਿੱਤਰ ਸਥਾਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦਗੰਜ ਤੋਂ ਇਹ ਹਰ ਸਾਲ ਨਗਰ ਕੀਰਤਨ ਪਰੰਪਰਾ ਹੁੰਦਾ ਜਿਹੜਾ ਵੱਖ-ਵੱਖ ਮਹੱਲਿਆਂ ਦੇ ਵਿੱਚੀ ਸ਼ਹਿਰ ਦੇ ਵਿੱਚੀ ਹੁੰਦਾ ਹੋਇਆ ਸ਼ਾਮ ਨੂੰ ਜਾ ਕੇ ਇਹਦੀ ਸਮਾਪਤੀ ਹੁੰਦੀ ਆ। ਸੋ ਜਿੰਨੀਆਂ ਵੀ ਸਤਗੁਰੂ ਜੀ ਨੇ ਗੁਰਨਾਨਕ ਦੇਵ ਪਾਤਸ਼ਾਹ ਜੀ ਨੇ ਇਸ ਧਰਤੀ ਤੇ ਪ੍ਰਕਾਸ਼ ਧਾਰਿਆ ਖਾਲਸੇ ਪੰਥ ਨੂੰ ਇੱਕ ਵੱਖਰੀ ਪਹਿਚਾਨ ਵੱਖਰੀ ਇੱਕ ਉਹਦੀ ਅਟਲੀ ਪਹਿਚਾਨ ਹੁਣ ਸਤਿਗੁਰੂ ਜੀ ਨੇ ਬਾਕੀ ਕੀਤੀ ਜਿਹੜੀ ਹਮੇਸ਼ਾ ਹੀ ਸਰਬੱਤ ਦੇ ਭਲੇ ਲਈ ਹਮੇਸ਼ਾ ਸਰਬੱਤ ਦੇ ਭਲੇ ਵਾਸਤੇ ਯਤਨਸ਼ੀਲ ਰਹਿੰਦੀ ਆ ਤੋਂ ਮੈਂ ਅੱਜ ਇਸ ਮਹਾਨ ਨਗਰ ਕੀਰਤਨ ਦੀ ਪ੍ਰਮਤਾ ਤੇ ਸਾਰੀ ਸਮੂਹ ਜੀ ਸੰਗਤ ਨੂੰ ਗੁਰਨਾਮਕ ਨਾਮ ਲੈਦਾ ਮਾਈ ਭਾਈ ਨੂੰ ਬਹੁਤ-ਬਾਕ ਮੁਤਾਇਦਨਾ ਇਹ ਕਾਮਨਾ ਵੀ ਕਰਦਾ ਕਿ ਸਤਗੁਰ ਜੀ ਨੇ ਕੋ ਨਿਜਲੇ ਲੜਾਈਆਂ ਨਹੀਂ ਲੜੀਆਂ ਕੇਵਲ ਜ਼ੁਲਮ ਦੇ ਖਿਲਾਫ ਉਹ ਜਿਹੜੇ ਉਸ ਵੇਲੇ ਆਪਣੇ ਆਪ ਨੂੰ ਕਹਾਉਣ ਵਾਲੇ ਰਾਜੇ ਜਿਹੜੇ ਕਹਿੰਦੇ ਸੀ ਸਾਡੀ ਸ਼ਕਤੀ ਵੱਡੀ ਆ ਉਹਨਾਂ ਸਾਰਿਆਂ ਨੂੰ ਬੰਗਾਰਿਆ ਨੀਗਾ ਜੰਗਾ ਜੋਧਾਂ ਦੇ ਵਿੱਚ ਜਿੱਤ ਵੀ ਪ੍ਰਾਪਤ ਕੀਤੀ ਇਹੋ ਹੀ ਖਾਲਸੇ ਪੰਥ ਸਾਧ ਸਤ ਸਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨੇ ਸਾਨੂੰ ਵਾਟਸ ਜ ਕੀਤਾ ਸੀ ਇਹੋ ਇਸ ਪਵਿੱਤਰ ਥਾਂ ਦੇ ਉੱਤੇ ਜਿੱਥੇ ਤਨਤਨ ਬਾਬਾ ਦੀਪ ਸਿੰਘ ਜੀ ਦਾ ਇਹ ਪਵਿੱਤਰ ਸਥਾਨ ਆ ਇਹ ਵੀ ਉਹ ਪਵਿੱਤਰ ਸਥਾਨ ਆ ਕਿ ਸਿੱਖ ਮर्यादा ਦਾ ਲੰਘਣ ਨਹੀਂ ਸੰਦਾ ਸਰੀਰ ਦਾ ਬਲੀਦਾਨ ਦੇ ਦਿੰਦਾ ਸੋ ਸਤਿਗੁਰ ਦੀ ਕਿਰਪਾ ਕਰਨ ਬਹੁਤ ਬਹੁਤ ਸੰਗਤ ਨੂੰ ਵਧਾਈ ਦਿੰਦਾ ਵਾਹਿਗੁਰੂ ਜੀ